ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਠੀਕ ਠਾਕ ਹੋ ਜੀ ਸਾਰੇ? ਲਓ ਜੀ, ਆਏ ਵੇ ਤੇ ਮੋਟਰ ਕੰਨੀ। ਟਰੈਕਟਰ ਖੜਾ ਇੱਧਰ, ਮਾਸੜ ਵਾਲਾ ਵੀ ਉਰੀ। ਤੇ ਚਾਚਾ ਟੋਆ ਪਟਾਉਣ ਲੱਗਿਆ ਵਾ। ਮਿਲੋ ਜੀ ਇਹਦੇ ਚਾਚੇ ਨੂੰ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਉਹ ਪੂਰੇ ਤੇ ਆ ਛਟੀਆਂ ਦੱਬਣੀਆਂ ਚਾਚੇ ਨੇ ਉਰੇ। ਕੀ ਹਾਲੇ ਖੇਤ ਗੰਨਾ ਵੀ ਬੀਜ ਹੋਣਾ ਹੈ, ਜੇ ਗੰਨੇ ਵਾਲਾ ਖੇਤ ਵੀ ਨਹੀਂ ਵਿਹਲਾ ਹੋਇਆ ਜਿੱਥੇ ਲਾਉਣੀ ਆ। ਫਿਰ ਆਏਂ ਆ ਵੀ ਅਗਲੇ ਮਹੀਨੇ ਤੱਕ ਫਿਰ ਕੋਈ ਚੱਕਰ ਨਹੀਂ, ਜਾਂ ਮਰਜ਼ੀ ਲੱਗ ਜਾਣਾ। ਫਿਰ ਪਾਣੀ 'ਚ ਆਏਂ ਵੀ ਸਾਰੀ ਛਟੀ ਦੱਬੀ ਹੋਈ ਸੁੱਕਦੀ ਨਹੀਂ ਹੈਗੀ, ਉਹਦੇ ਕਰਕੇ ਟੋਆ ਪਟਾ ਲੈਣਾ। ਲਓ ਜੀ, ਟੋਆ ਪਟਾਤਾ ਚਾਚੇ ਨੇ ਛਟੀਆਂ ਦੱਬਣ ਵਾਸਤੇ। ਮਸ਼ੀਨ ਚਲੀ ਗਈ ਸੀ। ਐਨ ਪੱਟਤਾ ਚੌਰਸ ਨੇ। ਉਹ ਛਟੀਆਂ ਖੜੀਆਂ ਖੜੀਆਂ ਪਾਣੀ 'ਚ, ਉਹ ਫਿਰ ਵਿੱਚ ਦੱਬ ਹੋ ਜੂਗੀਆਂ। ਤੇ ਸਾਰੀ ਛਟੀ ਪਾਣੀ 'ਚ ਦੱਬ ਹੋਣੀ ਚਾਹੀਦੀ ਹੈ ਵੀ ਫਿਰ ਸੁੱਕਦੀ ਨਹੀਂ ਛਟੀ ਕੋਈ। ਆਹ ਛਟੀ ਪਈ ਹੈ। ਹੁਣ ਤਾਂ ਇਹਦੀ ਜੜ ਜੜ ਡੁੱਬੀ ਵੀ ਹੈ ਇਕੱਲੀ, ਫਿਰ ਇਹ ਸਾਰੀ ਦੱਬ ਹੋ ਜਾਣੀ ਵਿੱਚ। ਫਸ ਗਈ ਟਰਾਲੀ ਭਰ ਕੇ ਖੜਾਤੀ ਰਾਤ। ਅੱਜ ਹੋ ਜਾਊਗਾ ਮੈਂ ਇਹਦਾ 250 ਤੇ ਉੱਪਰ ਏ ਖਾਸਾ ਲੱਦਿਆ ਵਾ। ਤੇ ਮੌਸਮ ਅੱਜ ਫੇਰ ਗੜਬੜਾ ਗਿਆ, ਸ਼ਾਇਦ ਮੀਂਹ ਆ ਜਾਵੇ ਅੱਜ। ਉਧਰ ਵਿੱਕੀ ਇਹਨਾਂ ਦੇ ਵੀ, ਨੇਤਰ ਬਾਈ ਇਹਨਾਂ ਦੇ ਭਈਏ ਲਾ ਕੇ ਆਏ ਆ ਗੰਨਾ ਛਿੱਲਣ। ਉਹ ਟਰਾਲੀ ਭਰਨੀ ਆ ਕੱਲ੍ਹ ਨੂੰ ਕਿਰਾਏ ਪਰ। ਇੱਦਾਂ ਖਾਨੀ ਮੀਂਹ ਨੇ ਕੰਮ ਖਰਾਬ ਕਰ ਦੇਣਾ ਕਿ ਖੇਤ ਵੀ ਥੋੜ੍ਹਾ ਗਿੱਲਾ ਜ਼ਿਆਦਾ, ਇੱਕ ਰਸਤਾ ਵੀ ਨਵਾਂ ਬਣਾਇਆ ਉੱਥੇ। ਚਲੋ ਦੇਖਦੇ ਹਾਂ ਬਾਕੀ ਕਿਵੇਂ ਪ੍ਰੋਗਰਾਮ। ਮੌਸਮ ਅੱਜ ਫੇਰ ਹੋ ਗਿਆ ਖਰਾਬ, ਲੱਗ ਗਿਆ ਮੀਂਹ ਪੈਣਾ, ਬੱਦਲ ਵੀ ਪੂਰਾ ਬੋਲਦਾ ਏ। ਚਮਕੌਰ ਨੂੰ ਜਾਣਾ ਤਾਂ ਕੰਮ ਜਿਹਾ ਤਾਂ ਉੱਥੇ, ਦੇਖਦੇ ਹਾਂ ਬਾਕੀ। ਲਓ ਜੀ, ਐਂ ਹਨੇਰਾ ਜਿਹਾ ਹੋ ਗਿਆ। ਉਧਰ ਭਈਏ ਵੀ ਗੰਨਾ ਛਿੱਲਣ ਲਾਏ ਤੇ ਅੱਜ ਵਿੱਕੀ ਨਾਲ ਨੇਤਰਾਂ ਦੇ। ਚਲੋ ਦੇਖਦੇ ਹਾਂ ਉਹ ਕਿਆ ਬਣਦਾ। ਲਓ ਜੀ, ਐਂ ਲੱਗ ਗਿਆ ਪੈਣਾ। ਦੇਖੋ ਕਿਵੇਂ ਹੋ ਗਿਆ ਸਾਰੀ ਮੌਸਮ, ਹਨੇਰਾ ਹਨੇਰਾ ਜੀ ਹੋ ਗਿਆ ਸਾਰਾ ਹੀ। ਲਓ ਜੀ, ਐਂ ਪੂਰੀ ਸਪੀਡ ਕਾ ਲੱਗ ਗਿਆ ਪੈਣਾ।
ਆਵਾਜ਼ਾਂ ਵੀ ਕਈ ਤਰ੍ਹਾਂ ਦੀਆਂ ਕੱਢਦਾ ਏ। ਹੋ ਗਈ ਸੜਕ ਗਿੱਲੀ ਜੀ। ਨਹੀਂ, ਸਵੇਰੇ ਧੁੱਪ ਵੀ ਨਿਕਲ ਆਈ ਤੀ, ਮੈਂ ਤਾਂ ਨਹੀਂ ਦੇਖੀ ਜਮਾਂ ਹੀ ਪਊਗਾ। ਦੇਖਦੇ ਹਾਂ ਬਾਕੀ। ਆਹ ਕਿਵੇਂ ਲਸਕਦੀ ਹੈ। ਆਵਾਜ਼ਾਂ ਕੱਢਦੀ ਹੈ। ਪਰ ਜਾਣੀ ਹੁਣ ਪੈ ਕੇ ਜਾਊਗਾ ਪੂਰਾ ਇਹ ਨਾ। ਲਓ ਜੀ, ਆ ਗਿਆ ਨਾ ਜ਼ੋਰ ਗੱਲ। ਫੇਰ ਆਊਗੀ ਆਵਾਜ਼ ਹੁਣ। ਕਿਵੇਂ ਕੜਕਦੀ ਹੈ। ਦੇਖੋ ਕਿਵੇਂ ਕੜਕਦੀ। ਚਲੋ, ਦਿਖਾਣੇ ਜੀ ਬਾਕੀ ਫਿਰ। ਲਓ ਜੀ, ਮੀਂਹ ਪੈਂਦਾ ਬਾਹਰ, ਬਿਜਲੀ ਕੜਕਦੀ ਹੈ ਤੇ ਰਹਿਮਤ ਆ ਵੜਤਾ ਇੱਧਰ ਰਜਾਈ 'ਚ। ਰਹਿਮਤ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ। ਆਪਣਾ ਹੁਣ ਪਿਆ ਰਹਿ ਹੈਂ। ਹਾਂ, ਸਕੂਲ ਤੇ ਛੁੱਟੀ ਤੀ। ਆਪਣਾ ਹੁਣ ਬਾਹਰ ਨਹੀਂ ਨਿਕਲਣਾ ਹੈਗਾ, ਅੱਛਾ? ਕੋਈ ਪਤੰਗ ਨਹੀਂ ਉਡਾਉਣਾ, ਕੋਈ ਕੁਛ ਨਹੀਂ ਹੋਣਾ। ਆਪਣਾ ਪਿਆ ਰਹਿ ਰਜਾਈ ਦੇ ਵਿੱਚ ਵੜ ਕੇ। ਲਓ, ਇਹ ਵੀ ਬੈਠਦੇ ਹਾਂ ਹਲੇ ਥੋੜ੍ਹੀ ਦੇਰ।
ਚਮਕੌਰ ਨੂੰ ਜਾਣਾ ਤਾਂ ਉਹ ਜਾਣਾ ਕੈਂਸਲ ਹੋ ਗਿਆ ਹੁਣ। ਚਲੋ ਦੇਖਦੇ ਹਾਂ ਫਿਰ ਮੀਂਹ ਹਟੇ ਤੇ ਜੇ ਜਾ ਹੋ ਗਿਆ, ਨਹੀਂ ਫਿਰ ਗੱਡੀ ਲੈ ਕੇ ਜਾਊਂਗਾ। ਬਾਜ਼ਾਰ 'ਚ ਗੱਡੀ ਵੜਨੇ 'ਤੇ ਵੀ ਘੋਲ ਲੱਗਦੀ ਹੈ ਕਿ ਮੋਟਰਸਾਈਕਲ ਆਏ ਆ ਵੀ ਬਾਜ਼ਾਰ 'ਚ ਜਿੱਥੇ ਮਰਜ਼ੀ ਘੁਮਾ ਲਾ, ਫਿਰ ਗੱਡੀ ਐਂ ਵੀ ਇੱਕ ਜਗ੍ਹਾ ਖੜ੍ਹਾ ਕੇ ਹੀ ਬਾਜ਼ਾਰ ਤੁਰ ਕੇ ਘੁੰਮਣਾ ਪੈਂਦਾ ਫਿਰ। ਚਲੋ ਦੇਖਦੇ ਜਿਵੇਂ ਹੋਇਆ ਪ੍ਰੋਗਰਾਮ। ਲਓ ਜੀ, ਰੱਬ ਦੇ ਰੰਗ, 10-15 ਮਿੰਟ ਪਹਿਲਾਂ ਮੀਂਹ ਵੀ ਪੈਂਦਾ ਤਾ, ਪਾਣੀ ਪੂਣੀ ਜਿਹਾ ਖੜਾ ਗਿਆ ਮਾੜਾ ਮੋਟਾ। ਲਓ ਹੁਣ ਚਾਨਣਾ ਵੀ ਹੋ ਗਿਆ ਬਾਹਰ। ਹੁਣ ਜਾ ਕੇ ਆਉਣਾ ਚਮਕੌਰ, ਜਿਹੜਾ ਦੱਸਿਆ ਤਾਂ ਵੀ ਕੰਮ ਹੈ ਥੋੜ੍ਹਾ ਜਿਹਾ। ਲਓ ਜੀ, ਸ਼ਾਇਦ ਧੁੱਪੇ ਵੀ ਨਿਕਲ ਆਵੇ, ਪਰ ਮੀਂਹ ਵੀ ਥੋੜ੍ਹੀ ਝੱਟ ਲਾ ਗਿਆ। ਆ ਦੇਖੋ ਪਾਣੀ ਘਰ ਦੇ ਕੋਲ ਨਾਲਾ ਕਿਹੜੇ ਹਿਸਾਬ ਨਾਲ ਚੱਲਿਆ। ਟੋਬੇ ਦਾ ਵੀ ਸਾਡੇ ਪਿੰਡ ਦਾ ਬੁਰਾ ਹੀ ਹਾਲ ਹੈ। ਦੇਖੋ ਕਿਵੇਂ ਪਾਣੀ ਚੱਲਦਾ। ਨਹੀਂ ਐਨ ਸੋਹਣੀ ਝੱਟ ਲੱਗ ਗਿਆ ਮੀਂਹ। ਚਲੋ ਬਹੁਤ ਇੰਨਾ ਹੀ ਕਿ ਹਾਲੇ ਪਹਿਲਾਂ ਵੀ ਧਰਤੀ ਗਿੱਲੀ ਹੋ ਪਈ, ਜਿਹੜਾ ਉਦੋਂ ਪਿਆ ਤਾਂ ਹੋ ਗਿਆ ਚੱਲਣਾ ਜੀ। ਚਲੋ ਵਧੀਆ, ਹੁਣ ਬਈਆਂ ਬਈਆਂ ਦਾ ਕੰਮ ਚੱਲ ਜੂਗਾ। ਮਿਲਦੇ ਆ ਬਾਕੀ ਚਮਕੌਰ ਤੇ ਆ ਕੇ। ਲਓ ਜੀ, ਮੀਂਹ ਨੇ ਪਾਣੀ ਭਰਤਾ ਥੋੜਾ ਟੋਏ 'ਚ, ਖਾਸਾ ਮੀਂਹ ਪੈ ਗਿਆ। ਮਿਲੋ ਜੀ ਇਹਦੇ ਚਾਚੇ ਨੂੰ।
ਆਪਣਾ ਬਹੁਤ ਆ ਮੀਂਹ ਇੰਨਾ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹਸਵੀਰ ਲੰਘ ਗਿਆ ਫਿਰ?
ਹੈਂ?
ਹਸਵੀਰ
ਅੱਜ ਮੈਂ ਪਹੁੰਚ ਗਿਆ 12:30 ਵਜੇ।
ਅੱਛਾ, ਮੀਂਹ ਜਦ ਮੀਂਹ ਮੜ ਜਾ ਹਟੇ ਜਾ।
ਪਹਿਲਾਂ ਮੀਂਹ ਉਤਰਿਆ।
ਹਾਂ।
ਸਭ ਤੋਂ ਪਹਿਲਾਂ।
ਹਾਂ ਹਾਂ।
ਬਾਹਰ ਜਾ ਰੋਟੀ ਖਾਂਦਾ ਤਾ, ਉਹਦੇ ਬਾਅਦ ਜਦ ਲੱਗ ਗਿਆ।
ਬਾਊ ਜੀ ਹਟ ਗਿਆ ਤਾਂ ਮੈਨੂੰ ਫੋਨ ਆਉਂਦਾ, ਮੈਨੂੰ ਫੋਨ ਆਇਆ, ਉਹ ਮੈਂ ਚਮਕੌਰ ਦਾ।
ਮੈਂ ਜਦੇ ਤਾਰਾਂ ਚੱਕਣੀਆਂ ਪਈਆਂ ਸਾਰੀਆਂ ਸਾਰੀਆਂ।
ਹਾਂ ਹਾਂ। ਚਾਰਾਂ ਚੱਕਣੀਆਂ ਪੈਣੀ ਤੀਆਂ, ਇੱਕ ਤਾਂ ਆਹੀ ਫਸਦੀ ਇੱਕ ਤਾਂ।
ਦੋ ਫਸੀਆਂ ਉਰੇ।
ਹਾਂ, ਇੱਕ ਉਹ ਜਿਹੜੇ
ਹਾਂ, ਦੂਈ ਲੱਗਣ ਦਾ ਖਤਰਾ ਉਹ ਲੱਗ ਗਈ।
ਜਿਹੜੀ ਉਹ ਇੱਕ ਸੁੱਖਿਆਂ ਦੀ ਮੋਟਰ ਕੋਲ ਉਹ ਥੱਲੇ ਤੱਕ, ਹਾਂ, ਉਹ ਵੀ ਲੱਗਦੀ ਹੈ।
ਉਹ ਵੀ ਲੱਗਦੀ ਹੈ। ਮੈਂ ਕਿਹਾ ਵਿਹਲਾ, ਮੈਂ ਦੂਏ ਤੋਂ ਮੈਂ ਇਹਨੂੰ ਇਕੱਠਾ ਕਰਕੇ।
ਨਾ ਨਾ, ਵਧੀਆ, ਹੋਰ ਕਿਆ ਚਾਹੀਦਾ।
ਟਾਈਮ ਨਹੀਂ ਲੱਗਿਆ ਸਾਲਾ।
ਅੱਛਾ, ਚਲ ਵਧੀਆ, ਸਫਾਈ ਜੀ ਹੋ ਗਈ।
ਹੁਣ ਆਹ ਕੁੱਤੇ ਫਿਰੀ ਜਾਂਦੇ ਨਾ ਉਰੇ।
ਹੂੰ ਹੂੰ।
ਸਫਾਈ ਵੀ ਕਰਤੀ ਹੈ, ਟਰੇਲਾ ਨਿਕਲਿਆ ਹੋਇਆ ਉਰੇ।
ਹਾਂ ਹਾਂ। ਮੈਂ ਵੀ ਅੱਜ ਨੇਤਰਾਂ ਦੇ ਕਿੰਨੀ ਭਈਏ ਲਾਏ ਤੇ ਆਪਣੇ ਵਾਲੇ।
ਉਹ ਵੀ ਵਿਹਲੇ ਹੋਣੇ।
ਨਹੀਂ, ਹੁਣ ਕਰਿਆ ਤਾਂ ਫੋਨ, ਕਹਿੰਦੇ ਸਹੀ ਚੱਲਦਾ ਕੰਮ ਵਧੀਆ ਹੈ ਨਾ।
ਅੱਛਾ।
ਹਾਂ ਹਾਂ।
ਮੀਂਹ ਦੇ ਬਾਅਦ ਫੇਰ ਲੱਗ ਜਾਂਦੇ ਆ। ਲੱਗ ਕੁਛ ਆ ਨਾ?
ਨਹੀਂ, ਕੱਲ੍ਹ ਨੂੰ ਲੱਦੂਗੇ, 200 ਲੱਦਣਾ। ਵੱਧ ਵੱਧ ਕਿਹਾ ਮੈਂ, ਵੱਧ ਵੱਧ ਲੱਦ ਦੋ।
150 ਟਰਾਲੀ ਦੱਸਦਾ ਉਹ।
ਅੱਛਾ ਬਾਬੂ ਜੀ, ਕੱਲ੍ਹ ਨੂੰ ਦਿਨ ਦੁਨ ਚ ਵਾਰੀ ਅੱਜ ਸ਼ਾਮ ਤੱਕ।
ਹਾਂ।
ਕੱਲ੍ਹ ਨੂੰ ਸ਼ਾਮ ਸ਼ੂਮ ਤੱਕ।
ਸ਼ਾਮ ਨੂੰ ਵਿਹਲਾ ਹੋਊਗਾ।
ਹਾਂ, ਕੀ ਇਹ ਵੀ ਦੇਖਿਆ ਮੈਂ ਹਿਸਾਬ ਜਿਹਾ ਲਾ ਕੇ, ਉਹੀ ਇਹ 12-13 ਘੰਟੇ ਚ 100 ਕੇ ਕੱਢਦਾ ਬਸ। ਉਹੀ ਗੱਲ ਦੁਪਹਿਰ ਤੱਕ ਦੇਖੀ ਇਹਨੇ, ਤੀਹੇ ਪੈਰ ਤੱਕ। ਹਾਂਜੀ ਹਾਂ।
ਉਹ ਆਏ ਨਾ ਸਾਲਾ ਹੀ ਮੈਂ ਫਿਰ ਕਸ਼ ਬੜਾ ਕਸ਼ ਬੜਾ ਵੀ ਕੰਮ ਜੇ।
ਕੱਲ ਮੌਸਮ ਠੀਕ ਰਿਹਾ।
ਹਾਂ।
ਕੱਲ ਨੂੰ 5 ਪਾਸੇ ਖਾਲੀ ਹੋ ਜਾਊਗਾ।
ਅੱਛਾ।
ਸ਼ਾਮ ਨੂੰ।
ਬਾਬਾ ਜਦ ਤੱਕ ਮੈਂ ਪਹੁੰਚਣਾ ਜੇ ਮੌਸਮ ਠੀਕ ਰਹੇ।
5 ਵਜੇ ਤੱਕ ਖਾਲੀ ਹੋ ਜਾਊਗਾ।
ਹਾਂ।
150 ਟਰਾਲੀ ਦੱਸਦਾ।
ਅੱਛਾ।
ਰਾਤ ਨੂੰ 70 75 ਕੱਢੂਗਾ ਜੀ।
ਹਾਂ ਹਾਂ, ਕੱਢ ਦੂਗਾ ਇਹਦਾ।
ਤੇ ਕੱਲ ਨੂੰ ਅੱਜ ਦਿਨ ਮਾ ਕੋਈ ਨਿਕਲ ਜਾਣੀ, ਕੋਈ ਰਾਤ ਨੂੰ, ਕੱਲ ਨੂੰ ਦਿਨ ਮਾ ਨਿਕਲ ਜਾਣੀ ਫੇਰ।
ਹੂੰ। ਮੈਂ ਵੀ ਉੱਥੇ ਲੱਦ ਕੇ ਨਾ ਵਿੱਕੀ ਨਾਲ ਦੀ ਫਿਰ ਉੱਧਰ ਨੂੰ ITI ਨੂੰ ਉੱਧਰ ਨੂੰ ਨਿਕਲ ਜਾਣਾ।
ਵਧੀਆ ਇੱਧਰ ਆਉਣ ਨਾਲੋਂ ਇੱਧਰ ਨੂੰ ਸਿੱਧਾ ਆ ਜਾ ਆਪਣਾ।
ਹਾਂ ਹਾਂ, ਜਿੰਨੇ ਨੂੰ ਬੰਦਾ ਉਰੇ ਤੇ ਕੱਚੇ ਪਾਸੇ ਨੂੰ ਘਰ ਤੱਕ ਆਉਂਦਾ ਏ ਪਹਿਲੇ ਗੇਅਰ 'ਚ ਇਹਨੂੰ।
ਇੱਧਰ ਲਾਈਟਾਂ ਪਰ
ਹਾਂ, ਇਹਨੇ ਲੇਟਾਂ ਨੂੰ ਪਹੁੰਚ ਜਾਂਦਾ ਬੰਦਾ ITI ਨੂੰ ਹੋ ਕੇ।
ਲਾਈਟਾਂ ਪਹੁੰਚ ਜਾਣ ਜਾਨ।
ਹਾਂ, ਐਨ IIT ਨੂੰ ਰਸਤਾ ਲੋਟ ਹੈ।
ਹਾਂ ਠੀਕ ਹੈ। ਮੀਂਹ ਥੋੜਾ ਖਾਸਾ ਹੋ ਲਿਆ ਹੁਣ।
ਮੀਂਹ ਸੋਹਣਾ ਹੋ ਗਿਆ, ਦੋ ਵਾਰ ਆਇਆ।
ਉਹ ਆਪਣੇ ਨਹੀਂ ਚਾਹੀਦਾ ਯਾਰ ਹੁਣ।
ਹੂੰ।
ਆਪਣੇ ਜੇ ਹੁਣ ਮੀਂਹ ਪੈ ਗਿਆ ਤਕੜਾ ਤਕੜਾ, ਮੰਨ ਕੇ ਚੱਲ ਆਪਣੇ ਗੰਨੇ ਵੀ ਲੇਟ।
ਉਹਦੀ ਉਹਨੇ ਤੇਰੇ ਉਹਨੇ ਢਿੱਲੋਂ ਨੇ ਰੀਲ ਜੀ ਪਾਈ ਵੀ ਹੈ ਉੱਥੇ ਐਂਡ ਪੈਂਦੀ ਤੀ।
ਆਪਣੇ ਹੀ ਪਹਿਲੀ।
ਅੱਛਾ।
ਲੈ ਹੋਰ ਆਪਣੇ ਪਹਿਲੀ ਮੱਕੀ ਦੇ ਦਾਣੇ ਜੀ ਇੰਨੀ ਪਹਿਲੀ ਪਹਿਲੀ ਦੂਈ ਵਾਰੀ ਤਿੰਨ ਵਾਰੀ ਉਤਰੀ ਹੈ।
ਪਹਿਲੀ ਜੱਟ 'ਚ ਬਾਈ ਮੈਂ ਜ਼ਿਆਦਾ ਫਿਰ ਮੈਂ ਅੰਦਰ ਹੀ ਤਾਂ ਆਪਣਾ ਮੈਂ ਨਹੀਂ।
ਮੈਂ ਬਾਹਰ ਦਾ ਤਿੰਨ ਵਾਰੀ ਗਿਰੀ ਹੈ, ਜਾਣੀ ਗਿਰੀ ਥੋੜੀ ਥੋੜੀ ਹਟ ਗਈ।
ਅੱਛਾ। ਠੀਕ ਠੀਕ ਹੈ।
ਜੇ ਕਿਤੇ ਜ਼ਿਆਦਾ ਗਿਰ ਜੇ ਫਿਰ ਤਾਂ ਕੰਮ ਖਰਾਬ ਕਰਦੀ ਹੈ। ਗਿਰੀ ਮਾੜੀ ਮਾੜੀ ਹੋਗਾ ਬਸ ਨਾ ਹੋਇਆ ਨਾਲ ਦੀ।
ਹਾਂ ਹਾਂ, ਇਹ ਤਾਂ ਹੈ।
ਮੰਨ ਕੇ ਚੱਲ ਵੀ ਤੂੰ ਮੱਕੀ ਦਾ ਦਾਣਾ ਵੀ ਜ਼ਿਆਦਾ ਮੋਟਾ ਹੈ, ਕਣਕ ਦੇ ਦਾਣੇ ਜਿੰਨੀ ਰੱਖ।
ਹੂੰ ਹੂੰ, ਠੀਕ ਠੀਕ ਹੈ।
ਇੰਨੀ ਕੁ ਗਿਰੀ ਹੈ ਮਾੜੀ ਮੋਟੀ ਜੀ।
ਹਾਂ ਹਾਂ, ਅਜੇ ਟਰੈਕਟਰ ਆ ਮਾਸੜ ਵਾਲਾ ਉਰੀ ਖੜਾ ਹਾਲੇ।
ਇਹ ਵੀ ਜਾਊਗਾ ਵਿਚਾਰਾ ਹੁਣ। ਸਟਾਰਟ ਹੁੰਦਾ ਨਹੀਂ ਹੈ
ਸਟਾਰਟ ਨਹੀਂ ਹੁੰਦਾ ਕਦੇ ਫਿਰ ਹੁਣ ਖੜਾ ਹੀ ਤਾਂ ਕਰਦਾ।
ਨਾ ਫਿਰ ਬੋਲਦੀ ਨਹੀਂ ਬੈਟਰੀ।
ਬੈਟਰੀ ਮਾੜੀ ਮੋਟੀ ਗੇੜਾ ਦਿੰਦੀ ਧੱਕਾ ਲੱਗ ਜਦੇ ਹੋ ਜਾਂਦਾ ਏ।
ਆਹ ਪਿੱਛੇ ਧੱਕਾ ਮਾਰ ਜਾਂਦੀ
ਮਹਿੰਦਰੇ ਦੀ ਆਹੀ ਤਾਂ ਫਾਇਦਾ ਮਹਿੰਦਰੇ ਦਾ।
ਧੱਕੇ ਨਾਲ ਤਾਂ ਜ਼ਿਆਦਾ ਹੁੰਦਾ ਇਹ।
ਹੂੰ ਹੂੰ।
ਠੀਕ ਹੈ।
ਚਲੋ ਚਲ ਹੁਣ ਵੀ ਸਾਫ਼ ਹੋ ਜਾਊ, ਮੌਸਮ ਠੀਕ ਹੈ ਬਹੁਤ ਇੰਨਾ ਮੀਂਹ ਯਾਰ ਆਪਣੇ ਵਾਸਤੇ।
ਆਪਣੇ ਤਾਂ ਬਹੁਤ ਹੈ
ਕਣਕਾਂ ਨੂੰ ਪੈਨ ਪੂਰਾ ਹੋ ਗਿਆ ਫੇਰ ਮੀਂਹ ਇਹ।
ਫੁੱਲ।
ਹਾਂ, ਅਜੇ ਮੰਡੇ 'ਚ ਘੱਟ ਲੱਗਦਾ ਮੈਨੂੰ।
ਉਹ ਮੰਡਵਾ ਤੇੜ ਪਈ ਵੀ ਬਾਈ ਉੱਥੇ ਤਾਂ ਨਹੀਂ ਆਇਆ।
ਨਹੀਂ, ਮੈਂ ਭਈਏ ਨੂੰ ਫੋਨ ਕਰਿਆ ਤਾ, ਮੈਂ ਕਿਹਾ ਕੰਮ ਚੱਲਦਾ?
ਹਾਂ
ਕਹਿੰਦਾ ਹਾਂਜੀ ਹਾਂ ਬਹੁਤ ਵਧੀਆ ਚੱਲਦਾ। ਮੈਂ ਮੀਂਹ ਕਿੰਨਾ ਕੁ? ਕਹਿੰਦਾ ਮੀਂਹ ਤਾਂ ਜੀ ਮਾੜਾ ਮੋਟਾ ਹੀ ਹੈ।
ਪਰ ਫਿਰ ਘੱਟ ਹੋਣਾ ਉੱਧਰ, ਘੱਟ ਹੋਊਗਾ ਫਿਰ ਉੱਥੇ।
ਘੱਟ ਹੋਊਗਾ ਮੈਨੂੰ ਮੈਂ ਉੱਧਰ ਨੂੰ। ਮੈਂ ਹੁਣ ਦੇਖਦਾ ਵੀ ਚਾਹ ਲੈ ਕੇ ਜਾਊਗਾ ਨਾ ਵੀ 30 ਵਾਰ ਨਿੱਤਰ ਬਾਈ ਮਾਰ ਕੇ ਆਉਣਾ ਗੇੜਾ ਉੱਧਰ।
ਹੂੰ ਉਹ ਨਹੀਂ ਬਾਹਰ ਲਦਾ ਲਵੇ ਵਿੱਚ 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 ਦੇ ਲਦਾ ਕੇ ਪਰ ਨਾ ਪਿੱਛੇ ਤੇ ਬਣਾ ਲਿਆ ਵਿੱਚ ਦੋ ਗੇੜ, ਦੋ ਗੇੜ ਨਾਲੇ ਲਈ ਬਾਕੀ ਨਹੀਂ ਗਾਹਾਂ ਨੂੰ ਉੱਪਰ ਲਦਾ ਲਾ ਪੱਕੀ ਵੇ ਇੱਧਰਲੇ ਭਰੀਆਂ ਨੇੜੇ ਆਈਆਂ
ਨਾ ਹਾਂ ਹਾਂ, ਪਿੱਛੇ ਤੇ ਲੱਦ ਲੈਣੀ ਪਹਿਲਾਂ ਜਿੰਨੀ ਲੱਦ ਹੋਣੀ ਫਿਰ ਬਾਕੀ ਮੈਂ। ਹਾਂ, ਬਾਕੀ ਫਿਰ ਮੈਂ ਕਰਿਆ ਪਿਆ ਹੋਈਆਂ ਗੱਲ 100 ਭਰੀ ਦਾ, ਮੈਂ ਤੁਹਾਨੂੰ ਦੇ ਦੂੰਗੇ ਪੈਸੇ, 100 100 ਭਰੀ ਪਾ ਕੇ ਬਾਹਰ ਲੱਦ ਲੂੰਗੇ ਫਿਰ ਟਰਾਲੀ ਪੂਰੀ ਪਰ।
ਨਾ ਇੰਨਾ ਕਿੰਨਾ ਕੁ ਵਾਢਾ ਖੁੱਲ ਜੂਗਾ।
ਮੈਂ ਉਹ ਗੰਨਾ ਵੱਧ ਵੱਧ ਪਾਉਣਾ ਜਿੰਨਾ ਪੈ ਗਿਆ।
ਅੱਛਾ।
ਮੇਰੇ ਕਹਿੰਦੇ 250 ਲੱਦਾ, ਮੈਂ ਤਾਂ 250 ਕਿਹਾ ਵੀ 250 ਲੱਦੋ, ਵੀ ਸੜਕ 'ਤੇ ਖੜਾ ਕੇ ਲੱਦਣਾ।
ਹੂੰ
ਉਹ ਕਹਿੰਦੇ ਕੋਈ ਗੱਲ ਨਹੀਂ, ਕਹਿੰਦੇ ਜਿੰਨਾ ਲੱਦ ਹੋਇਆ ਕੱਲ੍ਹ ਨੂੰ ਸ਼ਾਮ ਤੱਕ।
ਆਹੋ ਉਹ ਜਾਣਾ ਵੀ ਇੱਧਰ ਨੂੰ ਹੀ ਹੈ।
ਹਾਂ ਹਾਂ, ਵੀ ਕੱਲ੍ਹ ਨੂੰ ਸ਼ਾਮ ਤੱਕ ਲੱਦ ਦੂੰਗਾ ਜਿੰਨਾ ਲੱਦ ਹੋ ਗਿਆ।
ਠੀਕ ਹੈ। ਹਾਂ
ਮੈਂ ਇਹਨਾਂ ਨੂੰ ਟਰਾਲੇ ਨੂੰ ਮੈਂ ਕਿਹਾ ਵਿੱਚ ਨਾ ਨੂੰ ਉੱਥੇ ਬੈੱਡ ਪਿਆ ਉੱਥੇ ਉੱਥੇ ਬੈੱਡ ਤੇ ਚਾਰ ਨਾਲ ਕੱਸ ਲੈਣੇ ਜਦੇ।
ਹਾਂ ਆਹੋ।
ਫਿਰ ਬੈੱਡ ਮੈਂ ਆਇਆ ਭਰੀ ਖੜੀ ਕਰ ਹੋ ਜਾਂਦੀ ਹੈ।
ਹਾਂ
ਤੇ ਹਾਲੇ ਥੋੜ੍ਹੇ ਥੋੜ੍ਹੀਆਂ ਭਰੇ ਕਰਕੇ ਬਾਹਰ ਕੱਢ ਲੈ, ਕਿਹੜੇ ਦੂਰ ਹੈ ਹੁਣ ਤੁਹਾਡੇ ਦੇਖ ਸੂਏ ਪਾਰ ਤੇ ਉਰੇ ਆ ਕੇ ਪਾਈਆਂ, ਕਿੰਨਾ ਟਾਈਮ ਖਰਾਬ ਹੁੰਦਾ।
ਹੋਰ ਉੱਥੇ ਤਾਂ ਨੇੜੇ ਹੀ ਹੈ।
ਉੱਥੇ ਤਾਂ ਜਦੇ ਪਾ ਕੇ ਸੜਕ ਪਰ ਲਿਆ ਫੇਰ ਪਾਦੇ ਫੇਰ ਲੱਦ ਲਿਆ।
ਹੂੰ ਸਾਡਾ ਫਿਰ ਕੱਚਾ ਵਹਾ ਆ ਗਿਆ ਨਾ।
ਹਾਂ ਹਾਂ, ਕੱਲ ਮੈਂ
1.5 ਕਿਲੋਮੀਟਰ ਦਾ ਕੱਚਾ ਵਹਾ ਹੈ।
ਜਦੋਂ ਕਹੋ ਉਹ ਪਿੱਛੇ ਖਰਾਬ ਹੈ ਥੋੜਾ ਜ਼ਿਆਦਾ, ਬਾਕੀ ਠੀਕ ਹੈ ਆਪਣਾ ਰਸਤਾ। ਉਹ ਸੁੱਖੇ ਦੇ ਬਰਾਬਰ ਨੂੰ ਨਾ।
ਤੇ ਨਾਲ ਟੋਏ ਅਜਾ ਪਾਣੀ ਕੱਢਿਆ ਆਪਣਾ ਸਾਰਾ ਹੀ।
ਅੱਛਾ।
ਜੇ ਮੀਂਹ ਪੈ ਕੇ ਹਟਿਆ, ਮੈਂ ਸਾਰੇ ਟੋਆਂ ਦਾ ਪਾਣੀ ਕੱਢਿਆ ਖੇਤਾਂ ਨਾਲ ਵਾਲੀ ਇੱਥੇ ਪਿੰਡ ਦੇ ਲੈ ਕੇ ਉੱਥੇ ਸੀ।
ਹਾਂ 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 ਹਾਂ।
ਤਾਂ ਹੀ ਕੱਲ ਖੁਸ਼ਕ ਤਾਂ ਨਾ। ਬਸ ਫਿਰ।
ਚਲੋ ਠੀਕ ਹੈ ਜੀ, ਮੇਰੀ ਵੀਡੀਓ ਇੱਥੇ ਤੱਕ ਦੀ। ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਵੀ ਕਰਿਓ। ਸਤਿ ਸ੍ਰੀ ਅਕਾਲ ਜੀ।